ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਵਾਲੇ ਪਰਾਂਠੇ, ਜੋ ਕਿ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਹਨ। ਅੱਜ ਕੱਲ੍ਹ ਹਰ ਕੋਈ ਆਲੂ ਦੇ ਪਰਾਂਠੇ ਖਾਣਾ ਪਸੰਦ ਕਰਦਾ ਹੈ। ਆਓ ਇਸ ਰੈਸਿਪੀ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਉਬਾਲੇ ਹੋਏ ਲਾਲ ਆਲੂ, ਕਿਉਂਕਿ ਲਾਲ ਆਲੂਆਂ ਵਿੱਚ ਪਰਾਂਠੇ ਬਹੁਤ ਹੀ tasy ਬਣਦੇ ਹਨ। ਸਭ ਤੋਂ ਪਹਿਲਾਂ ਇਹਨਾਂ ਸਾਰੇ ਆਲੂਆਂ ਨੂੰ ਤੁਸੀਂ ਮੈਸ਼ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੇ ਆਲੂਆਂ ਨੂੰ ਮੈਸ਼ ਕਰ ਲਿਆ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਨਾਲ ਦੀ ਨਾਲ ਇਸ ਵਿੱਚ ਐਡ ਕਰਾਂਗੇ ਕੱਦੂਕਸ ਕੀਤਾ ਹੋਇਆ ਅਦਰਕ। ਨਾਲ ਦੀ ਨਾਲ ਅਸੀਂ ਇਸ ਵਿੱਚ ਹਰੀਆਂ ਮਿਰਚਾਂ ਐਡ ਕਰਾਂਗੇ। ਨਾਲ ਦੀ ਨਾਲ ਪੀਸਿਆ ਹੋਇਆ ਜੀਰਾ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਥੋੜ੍ਹੀ ਜਿਹੀ ਅਜਵਾਇਣ, ਕਿਉਂਕਿ ਅਜਵਾਇਣ ਐਡ ਕਰਨ ਦੇ ਨਾਲ ਤਲੀ ਚੀਜ਼ ਦਾ ਹਾਜ਼ਮਾ ਜਲਦੀ ਹੋ ਜਾਂਦਾ ਹੈ। ਨਾਲ ਦੀ ਨਾਲ ਐਡ ਕੀਤਾ ਹੈ ਗਰਮ ਮਸਾਲਾ, ਸਵਾਦ ਅਨੁਸਾਰ ਨਮਕ, ਇੱਕ ਚਮਚ ਧਨੀਆ ਪਾਊਡਰ ਤੇ ਨਾਲ ਦੀ ਨਾਲ ਇਸ ਵਿੱਚ ਅੱਧਾ ਚਮਚ ਲਾਲ ਮਿਰਚਾਂ ਦਾ। ਤੁਸੀਂ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ, ਜਿੰਨਾ ਤੁਸੀਂ ਮਿਰਚ ਖਾਣੀ ਪਸੰਦ ਕਰਦੇ ਹੋ। ਥੋੜ੍ਹੀ ਜਿਹੀ ਇਸ ਵਿੱਚ ਆਪਾਂ ਐਡ ਕਰਾਂਗੇ ਪੀਸੀ ਹੋਈ ਕਾਲੀ ਮਿਰਚ ਤੇ ਨਾਲ ਦੀ ਨਾਲ ਹਰਾ ਧਨੀਆ। ਇਸ ਦੇ ਨਾਲ ਸਵਾਦ ਹੋਰ ਵੀ ਵਧੀਆ ਬਣ ਜਾਵੇਗਾ। ਨਾਲ ਦੀ ਨਾਲ ਥੋੜ੍ਹੀ ਜਿਹੀ ਕਸਤੂਰੀ ਮੇਥੀ। ਹੁਣ ਅਸੀਂ ਇਸ ਸਾਰੇ ਮਟੀਰੀਅਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਨੂੰ ਉਦੋਂ ਤੱਕ ਮਿਕਸ ਕਰਨਾ ਹੈ ਜਦੋਂ ਤੱਕ ਸਾਡਾ ਮਸਾਲਾ ਚੰਗੀ ਤਰ੍ਹਾਂ ਆਲੂਆਂ ਵਿੱਚ ਰਲ ਨਹੀਂ ਜਾਂਦਾ।
ਤੁਸੀਂ ਦੇਖ ਸਕਦੇ ਹੋ ਸਾਡਾ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਆਓ ਆਪਾਂ ਹੁਣ ਪਰਾਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪਾਸੇ ਆਟਾ ਗੁੰਨ ਕੇ ਰੱਖ ਲਿਆ ਸੀ ਤੇ ਆਲੂਆਂ ਨੂੰ ਆਪਾਂ ਮਿਕਸ ਕਰ ਲਿਆ ਸੀ। ਆਓ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਛੋਟਾ ਜਿਹਾ ਪੇੜਾ। ਇਸ ਨੂੰ ਆਪਾਂ ਰੋਟੀ ਤਰ੍ਹਾਂ ਛੋਟੀ ਜਿਹੀ ਵੇਲ ਲਵਾਂਗੇ। ਹੁਣ ਅਸੀਂ ਇਸ ਵਿੱਚ ਸਭ ਤੋਂ ਪਹਿਲਾਂ ਆਲੂਆਂ ਦੀ ਫਿਲਿੰਗ ਕਰਾਂਗੇ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਉੱਪਰੋਂ ਫੜ ਕੇ ਗੋਲ ਕਰ ਲਵਾਂਗੇ ਤਾਂ ਜੋ ਸਾਡੇ ਆਲੂ ਬਾਹਰ ਨਾ ਆਉਣ। ਤੁਸੀਂ ਦੇਖ ਸਕਦੇ ਹੋ ਸਾਡੀ ਰੋਟੀ ਵਿੱਚ ਸਟਫਿੰਗ ਕਿੰਨੀ ਵਧੀਆ ਹੋਈ ਹੈ। ਹੁਣ ਅਸੀਂ ਇਸ ਨੂੰ ਥੋੜ੍ਹੀ ਥੋੜ੍ਹੀ ਕਰਕੇ ਵੇਲਾਂਗੇ। ਇਸ ਨੂੰ ਅਸੀਂ ਪੋਲਾ ਪੋਲਾ ਹੀ ਵੇਲਣਾ ਹੈ। ਜੇ ਆਪਾਂ ਇਸ ਨੂੰ ਜ਼ਿਆਦਾ ਦਬਾ ਕੇ ਵੇਲਾਂਗੇ ਤਾਂ ਸਾਡੇ ਆਲੂ ਬਾਹਰ ਆ ਜਾਣਗੇ। ਸਭ ਤੋਂ ਪਹਿਲਾਂ ਆਪਾਂ ਤਵੇ ਉੱਪਰ ਥੋੜ੍ਹਾ ਜਿਹਾ ਘੀ ਲਗਾਵਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਉੱਪਰ ਪਰਾਂਠੇ ਨੂੰ ਪਾਵਾਂਗੇ। ਜਿੰਨਾ ਟਾਈਮ ਇਹ ਪਰਾਂਠਾ ਬਣ ਰਿਹਾ ਹੈ, ਇੱਕ ਪਾਸੇ ਆਪਾਂ ਦੂਸਰਾ ਪਰਾਂਠਾ ਤਿਆਰ ਕਰਾਂਗੇ। ਅਸੀਂ ਇਸ ਦਾ ਇੱਕ ਪਾਸਾ ਪਲਟ ਦੇਵਾਂਗੇ। ਇਸ ਨੂੰ ਅਸੀਂ ਹੌਲੀ ਹੌਲੀ ਹੀ ਪਲਟਣਾ ਹੈ। ਤੁਸੀਂ ਦੇਖ ਸਕਦੇ ਹੋ ਸਾਡਾ ਇੱਕ ਪਾਸੇ ਤੋਂ ਪਰੌਂਠਾ ਰੜ ਚੁੱਕਿਆ ਹੈ। ਹੁਣ ਅਸੀਂ ਇਸ ਦੇ ਉੱਪਰ ਥੋੜ੍ਹਾ ਜਿਹਾ ਘੀ ਲਗਾਇਆ ਹੈ। ਹੁਣ ਅਸੀਂ ਇਸ ਦਾ ਦੂਸਰੇ ਪਾਸੇ ਵੀ ਘੀ ਲਗਾਵਾਂਗੇ ਤੇ ਅਸੀਂ ਇਸ ਨੂੰ ਵੀ ਚੰਗੀ ਤਰ੍ਹਾਂ ਚਾਰੇ ਪਾਸਿਆਂ ਤੋਂ ਦਬਾ ਦੇਵਾਂਗੇ ਤਾਂ ਜੋ ਸਾਡਾ ਪਰਾਂਠਾ ਚੰਗੀ ਤਰ੍ਹਾਂ ਦੋਨਾਂ ਪਾਸਿਆਂ ਤੋਂ ਸਿੱਕ ਜਾਏ।
ਇਸੇ ਤਰ੍ਹਾਂ ਆਪਾਂ ਇੱਕ ਪਾਸੇ ਦੂਸਰਾ ਪਰਾਂਠਾ ਤਿਆਰ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡਾ ਪਰਾਂਠਾ ਕਿੰਨਾ ਵਧੀਆ ਰੜ ਚੁੱਕਿਆ ਹੈ। ਹੁਣ ਅਸੀਂ ਇਸ ਨੂੰ ਪਲੇਟ ਵਿੱਚ ਰੱਖ ਲਵਾਂਗੇ। ਇਸੇ ਆਪਾਂ ਦੂਸਰਾ ਪਰਾਂਠਾ ਵੀ ਤਿਆਰ ਕਰ ਲਿਆ ਹੈ। ਇਸ ਨੂੰ ਤੁਸੀਂ ਦਹੀਂ ਮੱਖਣ ਨਾਲ ਖਾ ਸਕਦੇ ਹੋ। ਜੇ ਆਪ ਸਭ ਨੂੰ ਵੀ ਪਰਾਂਠੇ ਦੀ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਤੁਸੀਂ ਘਰ ਵਿੱਚ ਵੀ ਜ਼ਰੂਰ ਟਰਾਈ ਟਰਾਈ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।